ਇਹ ਸਾਡਾ ਐਕਸਰਸਮੈਂਟ ਸੀਗਾ ਸ਼ਾਮਸੁੰਦਰ ਦਿੱਤਾ ਗੜ ਸ਼ੰਕਰ ਇਹਦਾ ਆਪਣਾ ਕਾਰੋਬਾਰ ਹੈ ਨਾਲ ਇਹਨੇ ਬੱਸਾਂ ਪਾਈਆਂ ਸੀਗੀਆਂ ਤੇ ਅੱਜ ਅਚਾਨਕ ਹੀ ਇੱਧਰ ਇੱਕ ਬੱਸ ਉਹਦੀ ਦੋਨੇ ਬੱਸਾਂ ਸੀਗੀਆਂ ਇੱਕ ਬੱਸ ਵਿੱਚੋਂ ਬੱਸਾਂ ਆਪਣੇ ਬੰਦੇ ਚੜਾਉਂਦਾ ਪਿਆ ਸੀ ਉਧਰੋਂ ਦੂਜੇ ਪਾਸੇ ਇੱਕ ਬੱਸ ਆਈ ਉਹਦੇ ਮੋਹਰੇ ਇੱਕ ਮੋਟਰਸਾਈਕਲ ਆਇਆ ਪਤਾ ਨਹੀਂ ਕੀ ਆਇਆ ਧੁੰਦ ਦੇ ਵਿੱਚ ਨਾ ਦੇਖਣ ਦੀ ਬ੍ਰੇਕ ਮਾਰੀ ਬ੍ਰੇਕ ਦੇ ਨਾਲ ਹੀ ਇੱਧਰ ਨੂੰ ਬੱਸ ਨੇ ਜ਼ੋਰ ਮਾਰਿਆ ਤੇ ਇਹਨਾ ਹੈ ਕਿ ਉਹਦੇ ਵਿੱਚ ਇੱਕ ਡਰਾਈਵਰ ਸੀਗਾ ਕੰਡਕਟਰ ਸੀਗਾ ਇੱਕ ਬੱਚਾ ਸੀਗਾ ਉਹ ਬਹੁਤ ਸਾਰੀਆਂ ਸਵਾਰੀਆਂ ਹੈ ਨਹੀਂ ਸੀਗਾ ਬਚਾਅ ਹੋ ਗਿਆ ਤੇ ਕੁੜੀ ਦੇ ਵੀ ਸੱਟ ਲੱਗੀ ਆ ਤੇ ਡਰਾਈਵਰ ਤੇ ਕੋਈ ਬਹੁਤੀ ਸੱਟ ਨਹੀਂ ਲੱਗੀ ਤੇ ਜਿਹੜਾ ਬੱਚਾ ਉਹਦੇ ਸਿਰ ਦੇ ਵਿੱਚ ਸੱਟ ਲੱਗੀ ਆ ਉਹ ਤਾਂ ਪਤਾ ਨਹੀਂ ਹੁਣ ਉੱਥੇ ਪਤਾ ਲੱਗੂਗਾ ਹਸਪਤਾਲ ਕੀ ਹਾਲ-ਚਾਲ ਉਹਦਾ ਤੇ ਫਿਰ ਵੀ ਬਚਾਅ ਹੋ ਗਿਆ ਬਹੁਤਾ ਕੋਈ ਨੁਕਸਾਨ ਨਹੀਂ ਹੋਇਆ ਨਹਿਰ ਦੇ ਵਿੱਚ ਨਹਿਰ ਵਿੱਚ ਉੜ ਗਈ ਵੇਖੋ ਜੀ तकरीबन ਸਵੇਰ ਸਾਢੇ 9 ਵਜੇ ਇੱਕ ਬੱਸ ਸੀਗੀ ਜਿਹੜੀ ਮਿੰਨੀ ਬੱਸ ਇਹ ਕੋਟ ਬਤੂਈ ਤੋਂ ਇਧਰੋਂ ਗੜਸ਼ੰਕਰ ਨੂੰ ਜਾ ਰਹੀ ਸੀ ਜਦ ਐਮਐਮ ਮਗਨਾ ਲਾਗੇ ਪੁੱਜੀ ਤੇ ਉਹਦੇ ਅੱਗੇ ਇੱਕ ਜੱਕਦਾਮ ਇੱਕ ਮੋਟਰਸਾਈਕਲ ਆਇਆ ਉਹਨੂੰ ਬਚਾਉਂਦਾ ਬਚਾਉਂਦਾ ਜਿਹੜੀ ਬੱਸ ਸੀਗੀ ਨਹਿਰ ਦੇ ਵਿੱਚ ਡਿੱਗ ਪਈ ਤੇ ਜਿਹਦੇ ਵਿੱਚ ਬੱਸ ਦੇ ਵਿੱਚ ਇੱਕ ਲੜਕਾ ਕਿਤਨੇ ਦਾ ਸੀਗਾ ਇੱਕ ਸਵਾਰੀ ਉਹਦੇ ਸਵਾਰ ਸੀਗੀ ਤੇ ਉਹਦੇ ਮਾਮੂਲੀ ਸੱਟਾਂ ਲਾਈਆਂ ਸੀ ਆਗੀਆਂ ਲੱਗੀਆਂ ਐਕਸੀਡੈਂਟ ਦੌਰਾਨ ਤੇ ਉਹਨੂੰ ਗੜਸ਼ੰਕਰ ਹਸਪੀਟਲ ਐਡਮਿਟ ਕਰਾਇਆ ਬਾਕੀ ਸਾਰਾ ਠੀਕ ਠਾਕ ਹੈ ਤੇ ਜਿਹੜੀ ਬੱਸਾਂ ਨੂੰ ਅਸੀਂ ਕਢਵਾ ਰਿਆ ਨਹਿਰ ਦੇ ਵਿੱਚੋਂ ਮੋਟਰਸਾਈਕਲ ਕਿੰਨੇ ਇੱਕ ਸਵਾਰੀ ਸੀ ਬੱਸ ਦੇ ਜਿਹੜਾ ਕਿਤਨੇ ਦਾ ਲੜਕਾ ਲੜਕਾ ਸੀ ਜਿਹਦੇ ਸੱਟਾਂ ਲੱਗੀਆਂ ਇੱਕ ਨਹੀਂ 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 ਇੱਕ ਕਨੈਕਟਰ ਕੁੜੀ ਸੀ ਉਹਨਾਂ ਦੀ ਬੱਸ ਵਾਲਿਆਂ ਦੀ ਉਹ ਵੀ ਕਨੈਕਟਰੀ ਕਰਦੇ ਆ ਉਹਦੇ ਵਿੱਚ ਮਾਮੂਲੀ ਸੱਟਾਂ ਲੱਗੀਆਂ ਸਰ ਕੀ ਕਰ ਰਹੇ ਕਿੱਟੀ ਲੱਗ ਨਾ ਕਰ ਵੀ ਵੇਖੋ ਜੀ ਇਹ ਤੇ ਕੁਦਰਤੀ ਹਾਦਸਾ ਹੋਇਆ ਇਹ ਤੇ ਮੋਟਰਸਾਈਕਲ ਨੂੰ ਬਚਾਉਂਦਾ ਪਚਾਉਂਦਾ ਹੋ ਰਿਹਾ ਹਾਦਸਾ ਸਰ ਬਸਕਟ ਦਵਾਈ ਜਾ ਹਾਂ ਬਸਕਟ ਦਵਾਈ ਜਾ ਰਹੀ ਹੈ ਉਹ ਮਗਾਈਆ ਹਾੜਾ ਮੰਗਾਇਆ ਉਹਦੇ ਨਾਲ ਬਸਕਟ ਹੋਈ ਜਾ ਰਹੀ ਹੈ